ਕੀ ਹਾਲ ਹੈ?
ਅਸੀਂ ਇਹ ਜੋ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਅਹ, ਜੋ ਹੁਕਮ ਮਿਲੇ, ਉਹਨਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇਹ ਨਸ਼ਿਆਂ ਦੇ ਬਰਖਲਾਫ ਜੋ ਮੁਹਿੰਮ ਚਲਾਈ ਆ, ਉਹਦੇ ਸੰਬੰਧੀ ਪਬਲਿਕ ਮੀਟਿੰਗਾਂ ਵੀ ਕਰ ਰਹੇ ਆ। ਬਾਕੀ ਜੋ ਨਸ਼ਾ ਸਮਗਲਰ ਆ, ਉਹਨਾਂ ਦੇ ਉੱਤੇ ਤਾਂ ਦਬਿਸ਼ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਰਿਕਵਰੀ ਕਰਕੇ ਤੇ ਉਹਨਾਂ ਨੂੰ ਅੰਦਰ ਭੇਜਿਆ ਵੀ ਜਾ ਰਿਹਾ ਹੈ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਲੋਕਾਂ ਤੋਂ ਵੀ ਬਹੁਤ ਸਹਿਯੋਗ ਮੰਗ ਰਹੇ ਹਾਂ ਵੀ ਸਾਨੂੰ ਸਹਿਯੋਗ ਦੇਵੇ ਆਮ ਪਬਲਿਕ, ਤਾਂ ਜੋ ਇਹਨਾਂ ਤੇ ਜੋ ਇਹ ਗੰਦੀ ਬਿਮਾਰੀ ਹੈ ਤੇ ਰੋਕ ਲਾਈ ਜਾ ਸਕੇ।
ਅੱਜ ਕਿੱਥੇ ਮੀਟਿੰਗ ਕੀਤੀ ਹੈ ਜੀ?
ਅੱਜ ਅਸੀਂ ਇਹ ਵਰਧਮਾਨ ਚੌਂਕੀ 'ਚ ਮੀਟਿੰਗ ਰੱਖੀ ਹੋਈ ਹੈ ਪਬਲਿਕ ਨਾਲ। ਤਾਂ ਮੀਟਿੰਗ ਦੇ ਵਿੱਚ ਜਿੰਨੇ ਵੀ ਇਲਾਕੇ ਦੇ ਮੋਤਬਰ ਬੰਦੇ, ਸਾਰਿਆਂ ਨੂੰ ਸ਼ਾਮਲ ਕੀਤਾ ਗਿਆ।
ਕੌਣ ਕੌਣ ਸ਼ਾਮਲ ਹੋਇਆ ਮੀਟਿੰਗ ਵਿੱਚ?
ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਪਹੁੰਚਣ ਲਈ ਕਿਹਾ ਗਿਆ ਵੀ ਤਾਂ ਜੋ ਅਸੀਂ ਉਹਨਾਂ ਦੇ ਜੋ ਵੀ ਉਹ ਸਾਨੂੰ ਕੀਮਤੀ ਸੁਝਾਅ ਦੇਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਕਰ ਸਕੀਏ।
Sir, medical.
ਹਾਂ ਸਰ, ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ?
ਅਹ ਅਮਰਪੁਰਾ ਬਸਤੀ, ਗਲੀ ਨੰਬਰ ਤਿੰਨ ਜੀ। ਅਸੀਂ ਇਕੱਠੇ ਹੀ ਹੈਗੇ ਮਲਕੀਤ ਜੀ ਤੇ ਬਲਵੀਰ ਸਿੰਘ।
ਦੱਸੋ, ਕੀ ਕਹਿਣਾ ਚਾਹੁੰਦੇ?
ਅਸੀਂ ਇਸ ਬੇਸ ਤੇ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਤੋਂ ਕੋਈ ਛੇ ਮਹੀਨੇ ਪਹਿਲਾਂ, ਪਰ ਕੋਈ ਕਾਫੀ ਇਹਦਾ ਆਪਾਂ ਨੂੰ ਮਿਲਿਆ ਨਹੀਂ ਜੀ, ਫਾਇਦਾ ਨਹੀਂ ਹੋਇਆ।
ਕੀ ਕਿਉਂ, ਕੀ ਰੀਜ਼ਨ, ਕਿਉਂ ਕਿਉਂ ਨਹੀਂ ਮਿਲਿਆ?
ਵੀ ਫਾਇਦਾ ਨਹੀਂ ਹੋਇਆ ਵੀ ਇਸ ਬੇਸ ਤੇ ਅਸੀਂ ਨਸ਼ੇ ਦੇ ਚੱਕਰ ਦੇ ਵਿੱਚ ਪਹਿਲਾਂ ਵੀ ਮੀਟਿੰਗ ਕੀਤੀ ਸੀ ਇੱਕ ਵਾਰੀ। ਆਪਣੇ ਡਿਪਟੀ ਸਾਹਿਬ ਆ- ਜਿਹੜੇ ਅੱਜ ਬੈਠੇ ਨੇ ਸਾਡੇ ਨਾਲ, ਇਹੀ ਸਾਡੇ ਨਾਲ ਪਹਿਲਾਂ ਵੀ ਬੈਠੇ ਸੀਗੇ। ਮਹਿਣਾ ਬਸਤੀ ਦੇ ਵਿੱਚ ਅਸੀਂ ਅਹ, ਪੁਲ ਦੇ ਥੱਲੇ ਰਾਤ ਨੂੰ ਨਾਈਟ 'ਚ ਡਿਊਟੀ ਵੀ ਲਾਈ ਸੀਗੀ ਮਹੀਨਾ ਸਵਾ ਮਹੀਨਾ, ਵੀ ਕਾਫੀ ਕੋਈ ਫਰਕ ਪਊਗਾ, ਪਰ ਨਹੀਂ, ਸਾਨੂੰ ਤਾਂ ਕੁੱਲ ਮਿਲਾ ਕੇ ਧਮਕੀਆਂ ਹੀ ਮਿਲਣ ਲੱਗ ਗਈਆਂ ਵੀ ਤੁਸੀਂ ਇੱਥੇ ਫਾਲਤੂ ਬਹਿਣਾ ਬੰਦ ਕਰ ਦਿਓ, ਵੀ ਤੁਸੀਂ ਬੰਦ ਨਹੀਂ ਕਰਾ ਸਕਦੇ ਤੇ ਤੁਸੀਂ।
ਜਦੋਂ ਤੁਹਾਨੂੰ ਧਮਕੀਆਂ ਮਿਲ ਰਹੀਆਂ, ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਉਸ ਕੰਮ?
ਉਹ ਅਸੀਂ ਕਾਫੀ ਸਮਝਾਇਆ, ਪਰ ਅਸੀਂ ਆਪ ਹੀ ਸਮਝ ਗਏ ਜੀ, ਥੋੜ੍ਹਾ ਜਿਹਾ ਫਿਰ ਪਿੱਛੇ ਹਟ ਗਏ ਵੀ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਆ, ਦੁਸ਼ਮਣੀਆਂ ਕੱਢ ਲੈਂਦੇ ਆ ਲੋਕ, ਸਟਾਫ ਤਾਂ ਚੌਵੀ ਘੰਟੇ ਨਾਲ ਨਹੀਂ ਹੁੰਦਾ ਜੀ।
ਇਹ ਗੱਲ ਦੱਸੀ ਵੀ ਡੀਐਸਪੀ ਸਾਹਿਬ ਨੂੰ ਤੁਸੀਂ ਅੱਜ?
ਅੱਜ ਦੱਸਾਂਗੇ ਅਸੀਂ ਪਹਿਲਾਂ ਵੀ, ਬਾਕੀ ਇਹਨਾਂ ਦੇ ਨਿਗਾਹ 'ਚ ਹੀ ਹੁੰਦਾ ਜੀ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਸ ਗੱਲ ਨੂੰ ਐ ਨਹੀਂ ਲੱਗਦਾ ਕਿ ਜਿਵੇਂ ਸ਼ਰੀਫ ਬੰਦੇ ਹੁਣ ਤੁਹਾਡੇ ਨਾਲ ਤਾਂ ਇੱਕ- ਕੋਈ ਇੱਕ ਦੋ ਜੁੜਨਗੇ, ਪਰ ਉਹਨਾਂ ਨਾਲ ਬਾਹਰ ਜੁੜ ਜਾਂਦੇ ਆ।
ਬਾਕੀ ਅੱਜ ਕੱਲ ਵੀ ਦੇਖੋ, ਮੇਰੀ ਗੱਲ ਸੁਣੋ, ਮੈਡੀਕਲ ਤੇ ਹਰੇਕ ਦੁਕਾਨ ਦੇ ਉੱਤੇ ਨਸ਼ਾ ਵਿਕ ਰਿਹਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਪਰਚੂਨ ਦੀ ਦੁਕਾਨ ਦੇ ਉੱਤੇ ਰਸ਼ ਨਹੀਂ ਹੁੰਦਾ ਸ਼ਾਮ ਨੂੰ ਜਿੰਨਾ ਇਹ ਮੈਡੀਕਲ ਦੀ ਦੁਕਾਨਾਂ ਤੇ ਰਸ਼ ਹੁੰਦਾ। ਕੋਈ ਬਜ਼ੁਰਗ ਬੰਦਾ ਨਹੀਂ ਉੱਥੇ ਤੁਹਾਨੂੰ ਮਿਲੂਗਾ। ਸਾਰੇ ਜਿਹੜੇ ਮੁੰਡੇ ਹੈਗੇ ਆ ਵੀਹ ਵੀਹ ਸਾਲਾਂ ਦੇ, ਅਠਾਈ ਅਠਾਈ ਸਾਲਾਂ ਦੇ, ਇਹ ਜ਼ਿਆਦਾ ਕਰਨ ਦੇਖਿਓ ਤੁਸੀਂ, ਇਹ ਤੁਹਾਨੂੰ ਮਿਲਣਗੇ ਜੀ।
ਇਹ
ਕਿੱਥੇ ਕਿੱਥੇ ਮੈਡੀਕਲ ਸਟੋਰ ਹੈ ਜੀ?
ਇਹ ਬਸ ਹਰ- ਅਮਰਪੁਰਾ ਬਸਤੀ ਦੇ ਵਿੱਚ ਨਿਰਮਾਣਾ ਰੋਡ ਤੇ ਹੋ ਗਿਆ ਜੀ। ਅਸੀਂ ਕਿਹਦਾ ਨਾਮ ਲਈਏ ਜੀ?
ਨਹੀਂ, ਮੀਟਿੰਗਾਂ ਜਿਹੜੀਆਂ ਅੱਜ ਕਰ ਰਹੀ ਹੈ ਪੁਲਿਸ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਰਕ ਪੈ ਸਕਦਾ ਕਿ ਪਿਛਲੀ ਪਿਛਲੀ ਵਾਰ ਦੀ ਤਰ੍ਹਾਂ ਹੀ ਰਹੂਗਾ?
ਦੇਖੋ ਜੀ, ਇਹ ਪਹਿਲਾਂ ਵੀ ਹੋਈਆਂ ਸੀ ਮੀਟਿੰਗਾਂ ਜੀ ਤੇ ਅੱਜ ਵੀ ਹੋ ਰਹੀ ਹੈ ਖੈਰ। ਤੇ ਦੇਖੋ ਜੀ, ਜੇ ਕੋਈ ਇਹ ਆਪਣੇ ਸਰਕਾਰ ਵ- ਕੰਨੀਓਂ ਪਿੱਛੋਂ ਇਹਨਾਂ ਨੂੰ ਦਿੱਤਾ ਹੈਗਾ ਆਰਡਰ, ਜੇ ਹੁਣ ਕੋਈ ਪਾ ਦੇਣ ਫਰਕ।
ਜਿਹੜੀਆਂ ਸਮੱਸਿਆਵਾਂ ਪਹਿਲਾਂ ਆਈਆਂ ਸੀ, ਉਹ ਤੁਸੀਂ ਨਿਗਾਹ ਕਰਾਓਗੇ, ਹੋ ਲੱਗਦਾ ਹੋਊਗਾ?
ਉਹ ਅੱਜ ਕਰਾਵਾਂਗੇ ਜੀ, ਕੋਈ ਗੱਲ ਨਹੀਂ। ਬਾਕੀ ਨਸ਼ਾ ਜਿਹੜਾ ਹੈਗਾ ਜੀ, ਇਹ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਵਹੀਕਲਾਂ ਦੇ ਉੱਤੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਆਂਦੇ ਹੈਗੇ ਆ, ਪੁੜੀ ਜੀ ਫੜਾਉਂਦੇ ਆ, ਦੂਜੇ ਤੋਂ ਪੈਸੇ ਪਕੜਦੇ ਆ, ਬੰਦ ਮੁੱਠੀ 'ਚ ਨਸ਼ਾ 'ਚ ਫੜਾਇਆ ਤੇ ਪਕੜੇ ਪੈਸੇ ਤੇ ਚਲੋ ਜੀ।
ਬਸ ਇਹ ਚੱਲ ਰਿਹਾ ਜੀ, ਬਹੁਤ ਜ਼ਿਆਦਾ ਚੱਲ ਰਿਹਾ।
ਕਿੰਨੇ ਕੁ ਏਜ ਦੇ ਬੱਚੇ ਇਹਦੇ ਚ ਗ੍ਰਿਫਤ?
ਇਹਦੇ ਵਿੱਚ ਐ ਮੰਨ ਕੇ ਚੱਲੋ ਕੋਈ ਵੀਹ ਸਾਲ ਤੋਂ ਲੈ ਕੇ ਜੀ ਤੇ ਪੱਚੀ ਪੱਚੀ ਸਾਲ ਦੇ ਬੱਚੇ, ਜਿਹੜੇ ਮੁੰਡੇ ਖੁੰਡੇ ਹੈਗੇ, ਕੰਮਕਾਰ ਤਾਂ ਕਰਦੇ ਨੇ ਜੀ, ਕੱਪੜੇ ਵਧੀਆ ਵਧੀਆ ਪਾ ਰਹੇ ਹੈਗੇ ਆ, ਚੰਗੇ ਵਹੀਕਲ ਹੈਗੇ ਆ। ਵੀ ਸਾਡੇ ਤੋਂ ਤਾਂ ਸਕੂਟਰੀ 'ਚ ਤੇਲ ਨਹੀਂ ਪੈਂਦਾ ਜੀ, ਵੀ ਇੱਕ ਲੀਟਰ ਤੇਲ ਪਵਾਉਣਾ, ਅਸੀਂ ਚਾਰ ਦਿਨ ਸਕੂਟਰੀ ਚਲਾਉਣੇ ਆ।
ਕਿੱਥੋਂ ਲਾਉਂਦੇ ਫਿਰ?
ਇਹ ਹੁਣ ਪ੍ਰਮਾਤਮਾ ਜਾਣੇ ਜੀ, ਅਸੀਂ ਤਾਂ ਦੇਖੋ।
ਇੱਕ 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 ਐਂ ਦੱਸੋ ਵੀ ਜਿਵੇਂ ਹੁਣ ਮੀਟਿੰਗ ਕੀਤੀ ਜਾ ਰਹੀ ਹੈ, ਕੀ ਪੁਲਿਸ ਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ ਜਿਹੜਾ ਪਬਲਿਕ ਦਾ ਸਹਿਯੋਗ ਮੰਗਿਆ?
ਜਾਣਕਾਰੀ ਤਾਂ ਦੇਖੋ ਜੀ, ਇਹ ਤਾਂ ਹੋ- ਹੁੰਦੀ ਹੈ ਜਾਣਕਾਰੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਜਾਣਕਾਰੀ ਨਹੀਂ ਹੁੰਦੀ। ਹੁੰਦੀ ਹੈ, ਸਭ ਨੂੰ ਹੁੰਦੀ ਹੈ ਜੀ। ਇਹ ਤਾਂ ਮੇਨ ਗੱਲ ਹੈ ਵੀ ਸਾਰਿਆਂ ਨੂੰ ਇਕਮੁੱਠ ਹੋ ਕੇ ਜੇ ਆਪਾਂ ਇਹਦੇ ਕਦਮ ਚੱਕੀਏ ਤਾਂ ਫਿਰ ਤਾਂ ਬੰਦ ਹੋਊਗਾ ਜੀ। ਹੁਣ ਜੇ ਇਕੱਲਾ ਕਹਿ ਦੇਵੇ ਵੀ ਮੈਂ ਬੰਦ ਕਰਾ ਦਾਂ ਜੀ, ਮੈਂ ਤਾਂ ਬੰਦ ਕਰਾ ਨਹੀਂ ਸਕਦਾ। ਨਾਲ ਜਿਹੜਾ ਹੈਗਾ ਆਪਣੇ ਮੁਲਾਜ਼ਮ ਦਾ ਸਹਿਯੋਗ ਮਿਲੇ ਬਰਾਬਰ ਤੇ ਫਿਰ ਤਾਂ ਕੋਈ ਮਤਲਬ ਇਸ ਚੀਜ਼ ਤੇ ਠੱਲ ਪੈ ਸਕਦੀ ਹੈ, ਵਰਨਾ ਪੈ ਨਹੀਂ ਸਕਦੀ ਜੀ। ਮੈਂ ਇਹ ਕੋਰੇ ਕਾਗਜ਼ ਤੇ ਲਿਖ ਕੇ ਦਿੰਨਾ ਤੁਹਾਨੂੰ।
ਤੁਸੀਂ ਮੈਡੀਕਲ ਦੀ ਗੱਲ ਕਰਦੇ ਹੋ, ਕੰਪਲੇਂਟ ਕੀਤੀ ਜਾ ਕੇ ਤੁਸੀਂ ਕਿਤੇ ਤੁਸੀਂ ਇਕੱਠੇ ਹੋ ਕੇ?
ਕੰਪਲੇਂਟਾਂ ਦਾ ਦੇਖੋ ਜੀ, ਹੁਣ ਅੱਜ ਦੇ ਦਿੰਨੇ, ਕੋਈ ਗੱਲ ਨਹੀਂ, ਅੱਜ ਵੀ ਦੇ ਦਿੰਨੇ ਹੈਗੇ ਆ
ਦੱਸੋ ਮਾੜਾ ਜਿਹਾ। ਦੱਸੋ ਉਹਨਾਂ ਨੂੰ ਫਿਰ।
ਨਹੀਂ, ਜਿਹੜੀ ਹੁਣ ਪੁਲਿਸ ਕਹਿ ਰਹੀ ਆ ਵੀ ਤੁਹਾਡੇ ਤੇ ਜਾਂ ਅੱਜ ਕੌਨਫੀਡੈਂਸ ਦਿੱਤਾ ਉਹਨੂੰ ਭਰੋਸਾ ਦਿੱਤਾ ਵੀ ਤੁਹਾਡੇ ਤੇ ਹਮਲਾ ਨਹੀਂ ਹੋਊਗਾ ਜਾਂ ਤੁਹਾਡੀ ਜਿਹੜੀ ਕੋਈ ਗੱਲ ਲੀਕ ਨਹੀਂ ਹੋਊ?
ਇਸ ਵੇਸ ਤੇ। ਨਹੀਂ, ਹਜੇ ਤੱਕ ਤਾਂ ਕੋਈ ਉਹ ਨਹੀਂ ਦਿੱਤਾ ਜੀ। ਅੱਜ ਹੁਣ ਕਰਾਂਗੇ ਗੱਲ, ਮੀਟਿੰਗ ਚੱਲਣੀ ਹੈਗੀ ਹੈ, ਗੱਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਸਹਿਯੋਗ ਦਿੱਤਾ ਸਾਨੂੰ ਅੱਡਾ ਉਦੋਂ ਦਿੱਤਾ ਸਹਿਯੋਗ ਵੀ ਜਦੋਂ ਬਣਾਉਂਦੇ ਸੀ ਮੁਲਾਜ਼ਮ।